ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਰਾਜੇ, ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਰਾਜੇ, ਡੇਲੀ ਤੁਹਾਡੇ ਨਾਲ ਫਰੈਸ਼ ਰਿਕਰੂਟਮੈਂਟ ਸ਼ੇਅਰ ਕਰਦੀ ਆ, ਫਰੈਸ਼ ਜਾਣਕਾਰੀ ਸ਼ੇਅਰ ਕਰਦੀ ਆ। ਉਸੇ ਲੜੀ ਵਿੱਚ ਅੱਜ ਵੀ ਇੱਕ ਨਵੀਂ ਰਿਕਰੂਟਮੈਂਟ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਠੀਕ ਆ ਜੀ, ਮੈਂ ਸਭ ਤੋਂ ਪਹਿਲਾਂ ਦੱਸਦਾ ਕਿ ਜਿਹੜੀ ਜੋਬ ਹੋਵੇਗੀ, ਇਹ ਤੁਹਾਡੀ ਹੋਵੇਗੀ ਪਿਓਰਲੀ ਔਨ ਕੰਟਰੈਕਟ ਬੇਸ। ਇੱਕ ਸਾਲ ਦਾ ਤੁਹਾਡਾ ਕੰਟਰੈਕਟ ਪੀਰੀਅਡ ਹੋਏਗਾ, ਅੱਗੇ ਵਧਾਇਆ ਘਟਾਇਆ ਜਾ ਸਕਦਾ। ਇਹਦੇ ਬਾਰੇ ਕੁਝ ਵੀ ਮੈਂਸ਼ਨ ਨਹੀਂ ਕੀਤਾ ਗਿਆ, ਬਟ ਮੋਸਟ ਪ੍ਰੋਬੇਬਲੀ ਜੇ ਮਤਲਬ ਵਧੀਆ ਤੁਸੀਂ ਕੰਮਕਾਰ ਕਰਦੇ ਹੋ ਤਾਂ ਵਧਾਇਆ ਜਾਂਦਾ ਹੈ, ਵੱਧ ਜਾਂਦਾ ਹੈ। ਠੀਕ ਹੈ ਜੀ। ਹੁਣ ਹੈਗੀ ਹੈ ਜੀ ਤੁਹਾਡੀ ਆਧਾਰ ਸੁਪਰਵਾਈਜ਼ਰ ਦੀ ਪੋਸਟ ਤੇ ਆਪਰੇਟਰ ਦੀ ਡਿਸਟ੍ਰਿਕਟ ਦੇ ਵਿੱਚ। ਆਧਾਰ ਸੁਪਰਵਾਈਜ਼ਰ ਸਲੈਸ਼ ਆਪਰੇਟਰ, ਮਤਲਬ ਆਪਰੇਟਰ ਦੀ ਤੇ ਸੁਪਰਵਾਈਜ਼ਰ ਦੀ ਪੋਸਟ ਹੈਗੀ ਆ ਡਿਸਟ੍ਰਿਕਟਾਂ ਦੇ ਵਿੱਚ। ਲਾਸਟ ਡੇਟ ਹੈਗੀ ਤੁਹਾਡੀ ਭਾਈ 1 ਤਰੀਕ 8ਵੇਂ ਮਹੀਨੇ 2025। ਹੁਣ ਕਹਿੰਦੇ minimum education qualification and experience ਤੁਹਾਡਾ ਕੀ ਹੈਗਾ? ਸਭ ਤੋਂ ਪਹਿਲਾਂ ਪੋਸਟ ਵੇਖੋ ਜੀ। ਮੈਂ ਸਿਰਫ ਨਾ ਇਹ ਐਕਚੁਅਲੀ ਆਲ ਓਵਰ ਇੰਡੀਆ ਪੋਸਟਾਂ ਨਿਕਲੀਆਂ ਨੇ, ਠੀਕ ਹੈ ਜੀ, ਹਰ ਸਟੇਟ ਦੇ ਲਈ ਨਿਕਲੀ ਆ, ਬਟ ਮੈਂ ਤੁਹਾਡੇ ਨਾਲ ਇਕੱਲੀ ਇਕੱਲੀ ਸਟੇਟ ਦੀ ਸ਼ੇਅਰ ਨਹੀਂ ਕਰਨੀ ਚਾਹੁੰਦਾ, ਕਿਉਂਕਿ ਤੁਸੀਂ ਸਾਰੀਆਂ ਸਟੇਟ ਦੀ ਦੇਖ ਕੇ ਕਰਨੀ ਕੀ ਹੈ। ਤੁਹਾਨੂੰ ਸਿਰਫ ਆਪਣੀ ਸਟੇਟ ਦਾ ਮਤਲਬ ਜਿਹੜੀ ਤੁਸੀਂ ਫਿਲ ਕਰਨੀ ਆ, ਸੋ ਆਪਾਂ ਉਹਦੀ ਹੀ ਗੱਲ ਕਰਾਂਗੇ। ਆਪਾਂ ਗੱਲ ਕਰਾਂਗੇ ਆਪਣੀ ਸਟੇਟ ਪੰਜਾਬ ਦੀ। ਓਕੇ, ਹੁਣ ਦੇਖੋ, ਸਭ ਤੋਂ ਪਹਿਲਾਂ ਗੱਲ ਕਰੀਏ ਪੰਜਾਬ ਦੇ ਵਿੱਚ ਬਰਨਾਲਾ 'ਚ ਇੱਕ ਸੀਟ ਹੈ, ਫਤਿਹਗੜ੍ਹ ਸਾਹਿਬ 'ਚ 2, ਫਿਰੋਜ਼ਪੁਰ 2, ਹੁਸ਼ਿਆਰਪੁਰ 2, ਕਪੂਰਥਲਾ, ਹੁਸ਼ਿਆਰਪੁਰ 1 ਆ, ਕਪੂਰਥਲਾ 1, ਪਠਾਨਕੋਟ ਵੀ ਇੱਕ ਹੈਗਾ ਆ, ਪਟਿਆਲਾ, ਰੂਪਨਗਰ, ਐਸਐਸ ਨਗਰ ਵੀ ਤੁਹਾਡੀ ਜਿਹੜੀ ਇੱਕ ਇੱਕ ਪੋਸਟ ਹੈਗੀ ਆ। ਅੱਗੇ ਆ ਗਿਆ ਜੀ ਸ਼ਹੀਦ ਭਗਤ ਸਿੰਘ ਨਗਰ ਇੱਕ, ਸ਼੍ਰੀ ਮੁਕਤਸਰ ਸਾਹਿਬ ਇੱਕ ਹੈਗੀ ਆ। ਓਕੇ, ਠੀਕ ਹੈ ਜੀ। ਇਹ ਜਿਹੜੀਆਂ ਤੁਹਾਡੇ ਜ਼ਿਲ੍ਹਿਆਂ 'ਚ ਪੋਸਟ ਹੈਗੀਆਂ, ਹੁਣ ਇਹਨਾਂ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਵੇਖੀਏ ਕੀ ਚੱਕਰ ਆ, ਕਿੱਥੇ ਕਿੱਥੇ ਕੀ ਕੀ ਮੰਗਿਆ ਗਿਆ। ਸਭ ਤੋਂ ਪਹਿਲਾਂ ਜੀ ਭਾਈ ਦੇਖੋ, ਜਿਹੜੀਆਂ ਆਪਣੇ ਪਹਿਲੀਆਂ ਪੋਸਟਾਂ ਹੈਗੀਆਂ ਨੇ ਨਾ ਤੁਹਾਡੀਆਂ ਤਿੰਨ ਚਾਰ ਜਿਹੜੀਆਂ ਆਪਣੇ ਬਰਨਾਲਾ, ਫਤਿਹਗੜ੍ਹ ਸਾਹਿਬ ਵਗੈਰਾ, ਆਪਣੇ ਫਿਰੋਜ਼ਪੁਰ, ਠੀਕ ਹੈ ਜੀ। ਇਹਦੇ 'ਚ ਕਹਿੰਦੇ ਕਿ application are invited for the Aadhaar operator slash supervisor in Aadhaar Seva Kendra and under CSC e Governance Service India Limited। ਇਹਦੇ ਵਿੱਚ ਤੁਹਾਡੀ ਜਿਹੜੀ ਨੇਮ ਆਫ ਪੋਸਟ ਹੈਗੀ ਆ, ਆਧਾਰ ਸੁਪਰਵਾਈਜ਼ਰ ਦੀ ਸਲੈਸ਼ ਆਪਰੇਟਰ ਡਿਸਟ੍ਰਿਕਟ ਦੀ ਹੈਗੀ ਆ। ਠੀਕ ਹੈ ਜੀ। ਹੁਣ ਇਹ ਸਾਰੇ ਵਿੱਚ ਤੁਹਾਡੀਆਂ ਕੀ ਕਹਿੰਦੇ ਆ, ਆਧਾਰ ਸੁਪਰਵਾਈਜ਼ਰ ਦੀ ਤੇ ਆਪਰੇਟਰ ਦੋਵਾਂ ਦੀ ਪੋਸਟ ਆ। ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈਗਾ ਜੀ? ਐਲੀਜੀਬਿਲਟੀ ਕ੍ਰਾਈਟੇਰੀਆ ਤੁਹਾਡਾ ਹੈਗਾ ਜੀ 18 ਸਾਲ ਦੀ ਘੱਟੋ ਘੱਟ ਏਜ ਹੋਵੇ, ਪਲੱਸ 2 ਤੁਸੀਂ ਇਹ ਪਾਸ ਕੀਤੀ ਹੋਵੇ, ਮੈਟ੍ਰਿਕੂਲੇਸ਼ਨ ਜਾਂ 2 ਸਾਲ ਦਾ ਤੁਹਾਡੇ ਕੋਲ IT ਹੋਵੇ, ਜਾਂ 3 ਸਾਲ ਦਾ ਤੁਹਾਡੇ ਕੋਲ ਪੋਲੀਟੈਕਨੀਕਲ ਦਾ ਟੈਕਨੀਕਲ ਐਜੂਕੇਸ਼ਨ ਦਾ ਡਿਪਲੋਮਾ ਹੋਵੇ। ਔਰ ਕੀ ਕਹਿੰਦੇ ਆ ਜੀ, candidate should have Aadhaar operator service certificate issued by testing and certifying agency authorized by UIDAI delivering Aadhaar service। ਕਹਿੰਦੇ ਜਿਹੜਾ ਕੈਂਡੀਡੇਟ ਨੂੰ ਫਾਰਮ ਫਿਲ ਕਰੇਗਾ ਨਾ, ਉਹਦੇ ਕੋਲ ਆਧਾਰ ਆਪਰੇਟਰ ਦਾ ਜਿਹੜਾ ਸਰਟੀਫਿਕੇਟ ਹੋਣਾ ਲਾਜ਼ਮੀ ਆ, ਜਿਹੜਾ UIDAI ਦੇ ਦੁਆਰਾ ਦਿੱਤਾ ਜਾਂਦਾ ਹੈਗਾ ਆ। ਹੁਣ ਮਿਨੀਮਮ ਵੇਜਸ ਕੀ ਆ? ਠੀਕ ਹੈ, minimum wages for the respective state set for semi skilled manpower. ਕਹਿੰਦੇ ਕਿ ਜਿਹੜੇ ਵੀ ਵੇਜਸ ਸਿਲੈਕਟ ਕੀਤੇ ਗਏ ਨੇ ਸਟੇਟ ਦੇ ਦੁਆਰਾ, ਉਹੀ ਦਿੱਤੇ ਜਾਣਗੇ ਜਿਹੜੀ ਸੈਮੀ ਸਕਿਲਡ ਮੈਨ ਪਾਵਰ ਦੇ ਲਈ ਹੁੰਦੇ ਆ। ਠੀਕ ਆ, ਤੁਹਾਨੂੰ ਕੰਪਿਊਟਰ ਹੋਣਾ ਜ਼ਰੂਰੀ ਆ। ਅਦਰ ਟਰਮ ਐਂਡ ਕੰਡੀਸ਼ਨ ਕੀ ਆ? VLE are not eligible to apply this position. ਮਤਲਬ ਇਹ ਤੁਹਾਡੇ ਲਈ ਲਿਖਿਆ ਕਿ ਟਰਮ ਕੰਡੀਸ਼ਨ ਇਹ VLE ਜਿਹੜਾ ਨਾਟ ਐਲੀਜੀਬਲ ਹੈਗਾ ਆ। ਠੀਕ ਹੈ, ਬਾਕੀ ਜੇ ਤੁਸੀਂ ਵੈਬਸਾਈਟ ਖੋਲੋਗੇ, ਤੁਹਾਨੂੰ ਅਪਲਾਈ ਆਨਲਾਈਨ ਦਾ ਲਿੰਕ ਵੀ ਥੱਲੇ ਮਿਲ ਜਾਏਗਾ। ਠੀਕ ਹੈ, ਹੁਣ ਇਹਦੇ ਵਿੱਚ ਮੈਂ ਸਿੰਪਲ ਜੀ ਤੇ ਸਾਫ਼ ਸੁਥਰੀ ਮੋਟੀ ਮੋਟੀ ਗੱਲ ਕਰਾਂ। ਦੇਖੋ, ਤੁਸੀਂ ਪੰਜਾਬ ਦੀਆਂ ਇਹਨਾਂ ਦਿੱਤੀਆਂ ਹੋਈਆਂ ਡਿਸਟ੍ਰਿਕਟ 'ਚ ਜੇ ਤੁਹਾਡੀ ਹੈ, ਤੁਸੀਂ ਉੱਥੇ ਦੇ ਰਿਹਾਇਸ਼ ਆ, ਤੁਹਾਡੇ ਰਹਿਣ ਵਾਲੇ ਉੱਥੋਂ ਦੇ ਹੈਗੇ ਹੋ, ਤੁਸੀਂ ਇਹ ਫੋਰਮ ਫਿਲ ਕਰ ਸਕਦੇ ਹੋ। ਮਤਲਬ ਕਿਤੋਂ ਵੀ ਕਰ ਸਕਦੇ ਹੋ, ਡਜ਼ਨਟ ਮੈਟਰ, ਇਹ ਕੋਈ ਮੈਟਰ ਨਹੀਂ ਹੈਗਾ ਕਿ ਤੁਸੀਂ ਕਿਸੇ ਹੋਰ ਜ਼ਿਲ੍ਹੇ ਤੋਂ ਕਿਸੇ ਹੋਰ ਜ਼ਿਲ੍ਹੇ 'ਚ ਨਹੀਂ ਕਰ ਸਕਦੇ। ਬਟ ਹਾਂ, ਜੇ ਤੁਸੀਂ ਆਪਣੇ ਜ਼ਿਲ੍ਹੇ ਵਿੱਚ ਕਰਦੇ ਹੋ ਤਾਂ ਤੁਹਾਡੇ ਲਈ ਫਾਇਦਾ, ਆਪਣੇ ਜ਼ਿਲ੍ਹੇ ਵਾਲੇ ਕਰਨਗੇ ਤਾਂ ਜ਼ਿਆਦਾ ਬੈਟਰ ਤੁਹਾਡੇ ਲਈ ਫਾਇਦਾ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਭਾਈ, 10ਵੀਂ, ਪਲੱਸ 2 ਜਾਂ 2 ਸਾਲ ਦੀ IT, ਨਹੀਂ ਤੇ 3 ਸਾਲ ਦਾ ਡਿਪਲੋਮਾ। ਠੀਕ ਆ, ਉਸ ਦੇ ਨਾਲ ਕੰਪਿਊਟਰ ਆਉਣਾ ਜ਼ਰੂਰੀ ਹੈਗਾ ਆ। ਠੀਕ ਆ, ਵੈਕੈਂਸੀ ਕਾਹਦੀ ਆ? ਆਧਾਰ ਸੁਪਰਵਾਈਜ਼ਰ ਤੇ ਆਪਰੇਟਰ ਦੀ। ਇਸ ਤੋਂ ਇਲਾਵਾ ਕੀ ਆ? ਕੈਂਡੀਡੇਟ ਨੂੰ ਜਿਹੜਾ ਹੈਗਾ ਉਹਦੇ ਕੋਲ ਆਧਾਰ ਆਪਰੇਟਰ ਜਾਂ ਸੁਪਰਵਾਈਜ਼ਰ ਸਰਟੀਫਿਕੇਟ ਇਸ਼ੂ ਜਿਹੜਾ ਕੀਤਾ ਗਿਆ ਸਰਟੀਫਿਕੇਟ ਹੋਣਾ ਚਾਹੀਦਾ, ਜਿਹੜਾ ਕਿਹੜੀ ਏਜੰਸੀ ਦੁਆਰਾ ਇਸ਼ੂ ਕੀਤਾ ਜਾਂਦਾ? UIDAI। ਠੀਕ ਹੈ ਜੀ। ਤਨਖਾਹ ਤੁਹਾਡੀ ਜਿਹੜੀ ਸਟੇਟ ਦੁਆਰਾ ਸੈੱਟ ਕੀਤੀ ਜਾਂਦੀ ਆ ਸੈਮੀ ਸਕਿਲਡ ਮੈਨ ਪਾਵਰ ਲਈ, ਉਹੀ ਦਿੱਤੀ ਜਾਵੇਗੀ। ਬਸ ਇੰਨੀ ਕੁ ਚੀਜ਼ ਆ। ਬਾਕੀ ਨੋਟੀਫਿਕੇਸ਼ਨ ਪੂਰੇ ਇੰਡੀਆ ਲਈ ਆ, ਇੰਡੀਆ ਦੀ ਸਟੇਟਸ ਲਈ ਆ। ਆਪਾਂ ਸਿਰਫ ਤੁਹਾਡੇ ਤੱਕ ਜਿਹੜੀ ਆਪਣੀ ਸਟੇਟ ਜਿੱਥੋਂ ਅਸੀਂ ਵਸਨੀਕ ਆ, ਪੰਜਾਬ ਦੀ ਗੱਲ ਕੀਤੀ ਹੈ। ਪੰਜਾਬ ਦੇ ਜਿਹੜੇ ਗਿਣੇ ਚੁਣੇ ਜ਼ਿਲ੍ਹੇ ਆ ਜਿਨ੍ਹਾਂ ਵਿੱਚ ਪੋਸਟਾਂ ਦਿੱਤੀਆਂ ਗਈਆਂ ਨੇ, ਉਹਦੀ ਗੱਲ ਕੀਤੀ ਹੈ। ਬਾਕੀ ਇਸ ਤੋਂ ਇਲਾਵਾ ਵੀ ਤੁਹਾਡੇ ਕੋਲ ਕੋਈ ਸਵਾਲ ਹੋਵੇ, ਕੁਝ ਪੁੱਛਣਾ ਚਾਹੁੰਦੇ ਹੋ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਆ। ਮੈਂ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਬਾਕੀ ਮੇਕ ਸ਼ੋਰ ਇਹ ਵੀਡੀਓ ਨੂੰ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ, ਜਿਨ੍ਹਾਂ ਕੋਲ ਪਿਛਲਾ ਐਕਸਪੀਰੀਅੰਸ ਹੈ ਜਾਂ ਇਸ ਲਾਈਨ ਵਿੱਚ ਆ ਕੇ ਜੋਬ ਕਰਨਾ ਚਾਹੁੰਦੇ ਨੇ, ਤਾਂ ਉਹ ਅਪਲਾਈ ਕਰ ਸਕਦੇ ਨੇ। ਬਾਕੀ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਚੈਨਲ ਤੁਹਾਨੂੰ ਪਤਾ ਡੇਲੀ ਬੇਸਿਸ ਤੇ ਐਵੇਂ ਦੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ ਜਿਹੜੀ ਤੁਹਾਡੀ ਨੌਲੇਜ ਵਿੱਚ ਇਜ਼ਾਫਾ ਕਰਦੀਆਂ ਨੇ, ਤੁਹਾਨੂੰ ਨੌਕਰੀ ਵਾਲੇ ਪਾਸੇ ਲੈ ਕੇ ਜਾਂਦੀਆਂ ਨੇ, ਤੁਹਾਨੂੰ ਓਪਰਚੁਨਿਟੀ ਪ੍ਰੋਵਾਈਡ ਕਰਾਉਂਦੀਆਂ ਨੇ। ਠੀਕ ਹੈ ਜੀ, ਕਿਉਂਕਿ ਬਹੁਤ ਸਾਰੇ ਸਟੂਡੈਂਟ ਇਵੇਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਕਈ ਸਾਰੀਆਂ ਪੋਸਟਾਂ ਦਾ ਪਤਾ ਨਹੀਂ ਲੱਗਦਾ ਕਦੋਂ ਆਈਆਂ, ਕਦੋਂ ਚੱਲ ਗਈਆਂ। ਉਹ ਉਦੋਂ ਪਤਾ ਲੱਗਦਾ ਜਦੋਂ ਪੇਪਰ ਹੋ ਜਾਂਦਾ, ਕੋਈ ਮਸਲਾ ਹੋ ਜਾਂਦਾ, ਯਾਰ ਆਹ ਕੀ ਹੋ ਗਿਆ, ਤੇ ਅੱਛਾ ਇਹ ਫੋਰਮ ਕਦੋਂ ਨਿਕਲਿਆ ਜੀ। ਠੀਕ ਹੈ ਜੀ, ਕਾਫੀ ਚੀਜ਼ਾਂ ਹੋ ਜਾਂਦੀਆਂ। ਸੋ ਅਪਡੇਟ ਰਹਿਣ ਲਈ ਤੁਸੀਂ ਚੈਨਲ ਨਾਲ ਜੁੜ ਸਕਦੇ ਹੋ। ਬਾਕੀ ਬਹੁਤ ਸਾਰਾ ਪਿਆਰ ਦਿੱਤਾ ਤੁਸੀਂ ਚੈਨਲ ਨੂੰ, ਉਸ ਲਈ ਬਹੁਤ ਬਹੁਤ ਧੰਨਵਾਦ। ਅੱਗੇ ਵੀ ਆਪਣੀ ਸਪੋਰਟ ਐਵੇਂ ਬਣਾਈ ਰੱਖਿਓ। Thank you so much ਜੀ। ਪ੍ਰਮਾਤਮਾ ਸਰਬੱਤ ਦਾ ਭਲਾ ਕਰੇ। Thank you.